ਸਤਿ ਸ੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਨੇ ਬਾਬਿਓ? ਦੇਖ ਸਕਦੇ ਹੋ ਤੁਸੀਂ ਪਿੰਡ ਹਰਿਆਊ ਜਿਲਾ ਸੰਗਰੂਰ। ਜੀਰੀ ਦੇਖੋ ਦੋਸਤੋ, ਬਹੁਤ ਜ਼ਿਆਦਾ ਕੱਲ੍ਹ ਦਾ ਭਾਰੀ ਮੀਂਹ ਪਿਆ ਹੈਗਾ। ਤੇ ਇੱਧਰ ਆ ਉਹ ਗਰਦਿਆਣੀ ਕਿਨੀ ਵਾਲੀ ਸੜਕ ਆ ਜਿਹੜੀ, ਉਧਰ ਆ ਬਣਾਈ ਬਣੀ ਹੋਈ ਆ ਦੋਸਤੋ, ਉਹ ਟੁੱਟ ਗਈ। ਤੇ ਆ ਦੇਖੋ ਪਾਣੀ ਦੇਖੋ ਤੁਸੀਂ, ਜੀਰੀ ਦੇ ਮੇਲ ਦੀ ਕਰਖਿਆ, ਬਹੁਤ ਭਾਰੀ ਨੁਕਸਾਨ ਆ ਦੋਸਤੋ। ਇੱਧਰ ਸੜਕ ਦੇ ਉੱਤੋਂ ਦੀ ਜਾ ਰਿਹਾ ਪਾਣੀ ਤੇ ਕਈ ਕਿੱਲੇ ਡੋਬ ਤੇ। ਆ ਦੇਖੋ ਦੋਸਤੋ, ਪਾਣੀ ਪਾਣੀ ਫਿਰਦਾਗਾ, ਬਹੁਤ ਬੁਰਾ ਹਾਲ ਆ ਦੋਸਤੋ। ਲੱਕ ਤੱਕ ਪਾਣੀ ਆਉਂਦਾਗਾ। ਅਠਾਰਾਂ ਪਚਾਸੀ ਜੀਰੀ ਆ ਦੇਖੋ, ਜਮਾਂ ਐਨ ਪੱਤਿਆਂ ਦੇ ਮੇਲ ਪਾਣੀ ਜਾ ਰਿਹਾ ਹੈਗਾ। ਆ ਤੁਹਾਨੂੰ ਕੋਠਾ ਦਿਖਾਉਣੇ ਆਪਣਾ। ਕੋਠੇ ਦੇ ਵਿੱਚ ਦੇਖੋ ਦੋਸਤੋ, ਪਾਣੀ ਪਾਣੀ ਫਿਰਦਾ। ਦੇਖੋ ਹਾਲਾਤ, ਦੇਖੋ ਪੰਜਾਬ ਦੇ ਮਿੱਤਰੋ ਹਾਲਾਤ, ਬਹੁਤ ਜ਼ਿਆਦੇ ਪਾਣੀ ਆ, ਬਹੁਤ ਜ਼ਿਆਦੇ। ਆਹ ਦੇਖੋ ਤੁਸੀਂ ਕੋਠੇ ਦੇ ਅੰਦਰ ਦੇਖੋ ਪਾਣੀ ਪਾਣੀ ਫਿਰਦਾ ਹੈਗਾ। ਆਹ ਦੇਖੋ ਦੋਸਤੋ ਪਾਣੀ ਕੋਠੇ ਦੇ ਵਿੱਚ, ਬਹੁਤ ਜ਼ਿਆਦੇ ਬੁਰਾ ਹਾਲ ਆ। ਉਹ ਦੇਖੋ ਸਾਹਮਣੇ ਉਹ ਬੰਨ ਟੁੱਟ ਗਿਆ ਬਣਾਈ ਵਾਲਾ, ਉਧਰੋਂ ਪਾਣੀ ਆ ਰਿਹਾ ਹੈਗਾ ਤੇ ਇੱਧਰ ਬਹੁਤ ਭਾਰੀ ਨੁਕਸਾਨ ਆਗਾ ਮੀਂਹ ਦਾ। ਪਾਣੀ ਪਾਣੀ ਕਰ ਰੱਖਿਆ ਇੱਧਰ, ਬਹੁਤ ਜੀਰੀ ਡੋਬਤੀ। ਹਲੇ ਵੀ ਮਿੱਤਰੋ ਰੱਬ ਉੱਪਰ ਹੀ ਖੜਿਆ। ਦੇਖੋ ਬਹੁਤ ਮੀਂਹ ਡਿੱਗ ਰਿਹਾ ਹੁਣ ਵੀ। ਆ ਦੇਖੋ ਜਮਾ ਇਲਾਕਾ ਸਾਰਾ ਡੋਬਤਾ ਇੱਧਰ ਪਾਣੀ ਨਾਲ। ਬਹੁਤ ਬੁਰਾ ਹਾਲ ਆ ਮਿੱਤਰੋ, ਬਹੁਤ ਜ਼ਿਆਦਾ ਬੁਰਾ ਹਾਲ ਆ।